ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦਾ ਨੀਲੀ ਰਾਵੀ ਦਾ ਕੱਟਾ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸੁਖਵਿੰਦਰ ਸਿੰਘ, ਐਡਰੈਸ ਆਪਣੇ ਰਾਮਪੁਰਾ ਸ਼ਹਿਰ ਫੂਲ ਨੇੜੇ ਪੈ ਜਾਂਦਾ, ਤਪਾ ਵੀ ਪੈ ਜਾਂਦਾ ਆਪਾਂ ਨੂੰ।
ਠੀਕ ਹੈ ਜੀ। ਪਿੰਡ ਰਾਈਆ ਹਨਾ?
ਹਾਂਜੀ।
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਬਾਈ?
ਜ਼ਿਲ੍ਹਾ ਬਠਿੰਡਾ।
ਤਹਿਸੀਲ ਫੂਲ ਆ ਹਨਾ?
ਤਹਿਸੀਲ ਫੂਲ ਹੈ।
ਨੇੜੇ ਰਾਮਪੁਰਾ ਸ਼ਹਿਰ ਤੇ ਤਪਾ ਸ਼ਹਿਰ ਵੀ ਨੇੜੇ ਰਹਿ ਜਾਂਦਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
62802 66194।
ਠੀਕ ਹੈ ਬਾਈ। ਬਾਈ ਜਿਹੜਾ ਕੱਟਾ ਦੇ ਕਿੰਨੀ ਉਮਰ ਹੈ ਜੀ?
ਇਹਦੀ ਬਈ 20 ਮਹੀਨੇ ਉਮਰ ਹੈਗੀ, 22 ਮੱਘਰ ਨੂੰ ਇਹ 2 ਸਾਲਾਂ ਦਾ ਹੋਊ।
20 ਕੁ ਮਹੀਨਿਆਂ ਦੀ ਉਮਰ ਆ ਤੇ 22 ਮੱਘਰ ਨੂੰ 2 ਸਾਲਾਂ ਦਾ ਠੀਕ ਆ ਬਾਈ।
2 ਸਾਲਾਂ ਦਾ ਹੋਊ।
ਕਿੰਨਾ ਦੁੱਧ ਸੀ ਮਾਂ ਥੱਲੇ ਬਾਈ?
ਮਾਂ ਥੱਲੇ 15 ਲੀਟਰ ਦੁੱਧ ਦਾ ਸੀ।
15 ਲੀਟਰ ਸੀਗਾ। ਠੀਕ ਆ ਬਾਈ। ਕਿਹੜੇ ਟੀਕੇ ਦਾ ਪਤਾ ਬਾਈ ਇਹ?
ਠੀਕ ਹੈ ਬਾਈ, ਆਪਾਂ ਆਪਣੇ ਪਿੰਡ ਵਾਲੇ ਤੋਂ ਹੀ ਭਰਾਇਆ ਸੀਗਾ, ਨੀਲੀ ਰਾਵੀ।
ਠੀਕ ਆ, ਪਿੰਡ ਵਾਲੇ ਸਾਹਨ ਤੋਂ ਹੀ ਸੀਗਾ।
ਹਾਂਜੀ।
ਠੀਕ ਆ। ਫੇਸ ਬੜਾ ਚੰਗਾ ਦੇਖੋ ਬਾਈ, ਤੇ ਡੱਬ ਆ ਜਿਹੜੇ ਨੀਲੀ ਰਾਵੀ ਵਾਲੇ ਸਾਰੇ ਪੂਰੇ ਆ, ਅੱਖਾਂ ਉੱਖਾਂ ਚੰਗੀਆਂ, ਸਿੰਗ ਦੇਖੋ ਬਾਈ, ਸਿੰਗ ਵੀ ਨੇੜੇ ਮੋੜਿਆ ਵਾ ਹਨਾ ਵੀਰੇ?
ਹਾਂਜੀ।
ਤੇ ਫੇਸ ਫੂਸ ਬਹੁਤ ਚੰਗਾ। ਖੋਲਿਓ ਬਾਈ, ਤੋਰ ਕੇ ਦਿਖਾਇਓ। ਕੱਦ ਵਿੱਡ ਚੰਗਾ, ਸਮਿਆ ਪਲਿਆ, ਰਾਜੀ ਆ ਬਾਈ। ਤੇ ਮੱਝਾਂ ਤਾਂ ਨਹੀਂ ਕ੍ਰਾਸ ਕਰਨ ਲੱਗਿਆ ਹਜੇ?
ਨਾ, ਇਹ ਕਰਾਂਗਾ ਨਹੀਂ। ਆਪਾਂ ਛੱਡਿਆ ਨਹੀਂ ਮੈਂ।
ਠੀਕ ਆ। ਠੀਕ ਹੈ ਬਾਈ। ਸਿੰਗ ਕਰਮ ਵਾਲਾ ਜਮਾਂ ਹੀ ਨੇੜਿਓਂ ਮੋੜਦਾ ਆਉਂਦਾ ਬਈ। ਕੁਆਲਿਟੀ ਚੰਗੀ ਆ, ਬਿਊਟੀ ਚੰਗੀ ਆ, ਰਾਜੀ ਆ, ਤੋਰਾ ਤਾਰਾ ਚੰਗਾ ਬਈ। ਨੀਲੀ ਰਾਵੀ ਵਾਲੇ ਸਾਰੇ ਡੱਬ ਕਰਮ ਵਾਲੇ ਪੂਰੇ ਆ। ਤੋਰਾ ਤਾਰਾ ਦੇਖੋ ਤੇ ਟੈਸਟੀਕਲ ਵੀ ਨੇੜੇ ਤੋਂ ਦਿਖਾਵਾਂਗੇ। ਪਿੱਠ ਪੁੜਾ ਚੈੱਕ ਕਰ ਲਓ, ਪਿੱਠ ਪੁੜਾ ਬਹੁਤ ਚੰਗਾ। ਮਾਂ ਦਾ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ ਹੈਗਾ। ਲੈ ਚੱਲ ਬਾਈ, ਮਾੜਾ ਲੰਮਾ ਤੋਰ ਦੇ ਬਾਈ। ਤੋਰਾ ਤਾਰਾ ਚੈੱਕ ਕਰ ਲਓ ਬਈ, ਰਾਜੀ ਰੂਜੀ ਫੁੱਲ ਆਗਾ। ਉਮਰ ਵੀ ਕਰਮ ਵਾਲੇ ਦੀ ਛੋਟੀ ਆ ਹਜੇ ਬਾਈ, ਤੇ ਕੱਦ ਹੋਰ ਵੀ ਕਰੂਗਾ ਹਜੇ। ਹਜੇ ਉਮਰ ਛੋਟੀ ਆ, ਕੱਦ ਹੋਰ ਵੀ ਕਰ ਜੂ।
ਹਾਂਜੀ।
ਤੋਰਾ ਤਾਂ ਹੈ ਬਾਈ, ਬਿਊਟੀ ਦੇਖੋ, ਬਿਊਟੀ ਬਹੁਤ ਚੰਗੀ ਹੈ। ਫੇਸ ਫੂਸ ਕਰਮ ਵਾਲੇ ਦਾ, ਤੋਰਾ ਤਾਰਾ ਫੁੱਲ ਚੰਗਾ, ਸਿੰਗ ਬਹੁਤ ਚੰਗਾ ਯਾਰ ਹਨਾ, ਜਮਾਂ ਹੀ ਨਾਲੋਂ ਮੋੜਿਆ ਵਾ, ਸਿੰਗ ਬਹੁਤ ਸੋਹਣਾ ਮੋੜਦਾ ਹੁੰਦਾ, ਕੁਆਲਿਟੀ ਚੰਗੀ ਹੈ ਕੱਟੇ ਦੀ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਜਾਇਜ਼ ਦਾ 75,000।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਮੌਕੇ।
ਠੀਕ ਆ, ਠੀਕ ਆ ਬਾਈ, 75,000 ਰੁਪਿਆ ਮੁੱਲ ਆ ਬਾਈ ਕਹਿੰਦਾ, 73,000 ਦਾ ਦੇ ਦਿਆਂਗੇ। ਬਾਕੀ ਚਲੋ ਫਿਰ ਵੀ ਮਾਣ ਤਾਣ ਜ਼ਰੂਰ ਹੋ ਜਾਊਗਾ। ਚੰਗਾ ਬਾਈ ਕੱਟਾ, ਸਮਿਆ ਪਲਿਆ, ਕੁਆਲਿਟੀ ਚੰਗੀ ਆ, ਰਾਜੀ ਰੂਜੀ ਚੰਗਾ, ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।